ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕੋ ਹੀ ਝੋਟੀ ਦਿਖਾਵਾਂਗੇ, ਗੱਭਣ ਤਿਆਰ ਐਨ ਰਸ਼ੀਅਨ ਟੈਂਕ,
ਬਾਹਰ ਗੱਡੀ ਲਿਆਉਣੀ। ਲੈ ਲਓ ਬੜਾ ਬਾਹਰ ਖੋਲਦੇ ਆ।
ਤੇ ਕਰਦੇ ਆਂ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕਿਹੜੇ ਏਰੀਏ ਤੋਂ ਲੈਂਦਾ ਜੀ ਕੱਢ ਕੇ ਰਸ਼ੀਅਨ ਟੈਂਕ?
ਮੈਂ ਨਾ ਵੇਖ ਲਓ ਮੱਝ, ਇਹ ਵੀਰ ਆਪਣਾ ਸੱਜਣ ਹੀ ਆ, ਉਹਦੇ ਰਿਸ਼ਤੇਦਾਰਾਂ ਕੋ ਆਈ ਆ।
ਅੱਛਾ ਜੀ, ਲਓ ਜੀ, ਬਲੈਰੋ ਗੱਡੀ ਜਾਊਗੀ ਕੱਲੀ।
ਇਹ ਭਾਈ ਨੇ ਅੱਠ ਦਸ ਦਿਨ ਖੜਨੇ ਜੀ, ਵੀਹ ਤੋਂ ਪਲੱਸ ਆਦੇ ਦੁੱਧ ਚ ਆਪਾਂ ਚੋਇਆ ਵਾ, ਪਰ ਆਪਾਂ ਵੀਹ ਕਹਿ ਕੇ ਦਵਾਂਗੇ।
ਅੱਛਾ ਜੀ, ਠੀਕ ਆ। ਕਿੰਨਵਾਂ ਕਿੰਨਵਾਂ ਸੂਆ ਸੂਣਾ ਭਾਜੀ?
ਸੂਆ ਤੀਜਾ ਸੂਣਾ ਜੀ, ਪਿਛਲੇ ਸੂਏ ਦੀ ਕੱਟੀ ਦੇਖੀ ਨਾ, ਉਹ ਦੂਜੇ ਸੂਏ ਦੀ ਕੱਟੀ ਆ।
ਠੀਕ ਆ। ਲਓ ਜੀ, ਸੂਆ। ਅੱਛਾ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਕੜਾ ਵਾ ਤੇ ਵੀਹ ਲੀਟਰ ਜਿਹੜਾ ਦੂਜੇ ਸੂਏ ਭਰਿਆ ਤੇ ਤੀਜੇ ਨੂੰ ਗੱਭਣ।
ਹਾਂ, ਬਾਕੀ ਦੁੱਧ ਵੀਰ ਜੀ ਸੇਵਾ ਦਾ, ਜੇ ਉਹਦੇ ਇਦਾਂ ਰਵੇ ਰਾਜੀ ਫੇਰ ਦੁੱਧ, ਜੇ ਅਗਲੇ ਆਖਣੇ ਪੱਠੇ ਨਾ ਪਾਈਏ ਆਪਾਂ ਬੰਨ ਛੱਡੀਏ ਫਿਰ ਥੋੜਾ ਕਦਮ ਬੜਾ ਕਰ ਇਹਨੂੰ ਵੀ ਰੱਖ।
ਹਾਂਜੀ ਹਾਂਜੀ ਹਾਂਜੀ, ਫੇਰ ਦੁੱਧ। ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, ਵੇਖ ਸਕਦੇ ਤੁਸੀਂ ਆਹ ਫੇਸ ਕੁਆਲਿਟੀ, ਸਿੰਗ ਬਹੁਤ ਹੀ ਚੰਗਾ ਲੱਗਾ ਵਾ।
ਆਮ ਚੋਦੇ ਸਤਾਰਾਂ ਅਠਾਰਾਂ ਇਹ ਵੀ ਕਹਿ
ਲਓ ਜੀ, ਪਿੱਠ ਪੂੜਾ ਤੇ ਮੰਜਾ ਹੀ ਡੈਂਦਾ ਵਾ, ਬਹੁਤ ਹੀ ਚੌੜਾ। ਬਾਕੀ ਢਿੱਲਾਂ ਢੁੱਲਾਂ ਵੇਖ ਸਕਦੇ ਜੇ ਕਾਫੀ ਆ। ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਬਣਾ ਜੂ ਤੇ ਥਣ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਭਾਜੀ ਵੱਡੀ ਮਈ ਆ, ਪਲੀ ਜੁੜੀ ਵੇਖੋ, ਆਮ ਨਾ ਕੋਈ ਮਜੇ ਬਲੈਰੋ ਚ ਕੱਲੀ ਆਊਗੀ, ਆਮ ਨਾ ਕੋਈ ਸਮਝੇ।
ਸਹੀ ਗੱਲ ਹੈ ਜੀ, ਰਾਜੀ ਜਿਹੜੀ ਬਹੁਤ ਹੀ ਜ਼ਿਆਦਾ ਪਿਓਰ ਨੀਲੀ ਤੇ ਬੂਰੀ।
ਵੇਖੋ ਨੀਲੀ ਰਾਵੀ ਚ ਹੈ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ।
ਹਾਂਜੀ ਹਾਂਜੀ, ਇਹ ਚੰਮ ਵੀ ਪਤਲਾ ਵਾ, ਨਾੜਾ ਨੂੜਾ ਪਿੰਡੇ ਤੇ ਵੀ ਕਾਫੀ ਆ ਗਈਆਂ ਵਾ। ਵੇਖ ਸਕਦੇ ਚੱਡਾ ਪਾ ਕਮਾਲ ਲੱਗਾ ਕਰਮ ਵਾਲੀ ਨੂੰ।
ਬਹੁਤ ਵੱਡੀ ਹੈ ਢੋਲ
ਜਿਹੜੇ ਭਰਾ ਨੇ ਚਾਰ ਰੱਖਣੀਆਂ ਉਹਦੇ ਵਾਸਤੇ ਇੱਕ ਹੀ ਕਾਫੀ ਆ।
ਉਹ ਢੋਲੋ ਢੋਲੇ ਭਾਜੀ, ਪਰ ਪੋਲੀ ਕਿਤੇ ਛੱਡ ਦੋ ਗੱਲਾਂ, ਪੋਲੀ ਤੇ ਇੰਨੀ ਜ਼ਿਆਦੀ ਅੰਤੀ ਕੋਈ ਨਹੀਂ ਪੋਲੀ ਵਾਲਾ, ਬੇਅੰਤ ਉਹ ਕੁੰਡਾ ਰਾਜੀ ਮੜੇ, ਬੇਅੰਤ ਪੋਲੀ ਵਾਲਾ।
ਅੱਛਾ ਜੀ, ਲਓ ਜੀ, ਥਣ ਪਾ ਕਮਾਲ ਲੱਗਾ ਵਾ ਕਰਮ ਵਾਲੀ ਨੂੰ। ਅੱਛਾ ਜੀ, ਠੀਕ ਹੈ ਜੀ, ਠੀਕ ਆ।
ਆਹ ਵੇਖੋ ਸਭ ਢਿੱਲਾ ਢੋਲਾ ਨੇ ਭਰਨੀਆਂ ਆ ਸਾਰੀਆਂ।
ਕਰਨੀਆਂ ਕਵਰ ਸਾਰੀਆਂ ਕਰੂਗੀ। ਲਓ ਜੀ, ਪਿਓਰ ਨੀਲੀ ਪੂਰੀ, ਵੱਡੇ ਕੱਦ ਕਾਠ ਵਾਲੀ ਤੇ ਸੂਆ ਤੀਸਰਾ ਸੂਣਾ ਕਰਮ ਵਾਲੀ ਨੇ।
ਹਾਂ ਭਾਜੀ, ਆਮ ਸੇਵਾ ਕਰੀ ਗਏ ਨਾ ਤਾਂ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਮੱਝ ਨੇ।
ਅੱਛਾ ਜੀ,
ਵੇਖੋ ਚਮੜੀ, ਵੇਖੋ ਮੱਝ ਦੀ ਪਤਲੀ ਕੁੜੀ ਚਮੜੀ ਵੇਖੋ।
ਨਹੀਂ ਪਤਲਾ ਚਮਨ, ਨਾੜਾ ਨੂੜਾ ਜਿਹੜਾ ਪਿੰਡੇ ਤੇ ਵੀ ਕਾਫੀ ਆ ਗਈਆਂ ਵਾ।
ਹਾਂ ਹਾਂ,
ਚਲੋ ਕੋਈ ਭਰਾ ਸਾਂਭਣ ਵਾਲਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ।
ਜਿਹਨੇ ਵੀਰ ਜੀ ਪੈਸੇ ਖਰਚਣੇ ਸਾਹਮਣੇ ਦੋਨੇ ਜਾ ਕੇ ਉਹਨੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਾਕੀ ਸ਼ੱਕ ਕੋਈ ਨਹੀਂ ਆ।
ਹਾਂ ਦੇਖੋ ਭਾਈ, ਦਸ ਦਿਨ ਨਹੀਂ ਤਾਂ ਤਿੱਪਾਂ ਚ ਭਾਜੀ ਉਹ ਗੱਡੀ ਲੈ ਕੇ ਆ ਜੇ, ਤਿੱਪਾਂ ਚ ਮਹੀਂ ਫਾਲਟ ਹੋਵੇ, ਕੋਈ ਨੁਕਸ ਹੋਇਆ ਥਾਂ ਚ, ਉਹਦੀ ਆਪਣੀ ਫੁੱਲ ਗਰੰਟੀ ਆ, ਪਿੱਛੇ ਦੀ ਆਪਣੀ ਗਰੰਟੀ ਆ।
ਅੱਛਾ ਜੀ, ਠੀਕ ਆ। ਅੱਛਾ ਜੀ, ਠੀਕ ਆ, ਠੀਕ ਆ।
ਹਾਂ, ਇੱਧਰ ਲਿਆਓ, ਵੇਖੋ ਅੱਖਾਂ ਮੱਥਾ ਮੁੱਥਾ
ਲਓ ਜੀ, ਫੇਸ ਕੁਆਲਿਟੀ ਲਾਗੇ ਤੋਂ ਚੈੱਕ ਕਰਾਵਾਂਗੇ ਤੇ ਬਾਕੀ ਹੈ ਵੀ ਚਾਰੂ ਆ ਕਰਮ ਵਾਲੀ, ਤੂੜੀ ਨਹੀਂ ਛਕੀ ਜਾਂਦੀ ਆ।
ਹਟ ਵੇਖੋ
ਲਓ ਜੀ, ਬਾਕੀ ਤਿੰਨਾਂ ਕਿਲਾਂ ਵਾਲੀ।
ਤੇ ਪੰਜ ਭਾਜੀ ਇੰਨੀ ਪੋਲੀ ਆ, ਅੰਤ ਕੋਈ ਨਹੀਂ, ਤੇ ਪੰਜ ਬਹੁਤੀ ਪੋਲੀ ਆ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ।
ਆ ਮਾਂ ਦਾ ਇੱਧਰ ਕੈਮਰਾ ਮਾਰੋ, ਸਾਰਾ ਵੇਖ ਗਿਆ ਵਾ।
ਅੱਛਾ ਜੀ, ਠੀਕ ਹੈ ਜੀ।
ਹਾਂ ਆ ਵੇਖੋ, ਆ ਸਾਰਾ ਚੱਡਾ ਨੇ ਭਰਨਾ ਜੀ, ਵੇਖੋ। ਹਾਂ,
ਲਓ ਜੀ, ਨਾੜਾਂ ਜਿਹੜੀਆਂ ਬਹੁਤ ਹੀ ਚੰਗੀਆਂ, ਮਿਲਕ ਵੈਨ ਜੈਨ ਪੈਪ ਲੱਗੀ ਪਈ ਹੈ ਤੇ ਲਾਗੇ ਤੋਂ ਵੀ ਚੈੱਕ ਚੈੱਕ ਕਰਾ ਦਿੰਦੇ ਆਪਾਂ।
ਅਗਲੇ ਬੰਨੇ ਲਿਆਓ ਕੈਮਰਾ।
ਲਓ ਜੀ, ਦੋਵਾਂ ਸਾਈਡਾਂ ਤੇ ਐਨ ਪੈਪਾਂ ਹੀ ਲੱਗੀਆਂ ਪਈਆਂ ਵਾ।
ਭਾਈ ਦਸ ਤੋਂ ਬਾਰਾਂ ਦਿਨ ਖੜਦੀ ਏ, ਪਰ ਮਹੀਂ ਆਂਦੇ ਖਲੋਣ ਬਹਿ ਤੋਂ ਤੰਗ ਹੋ ਜਾਂਦੀ ਆ।
ਅੱਛਾ ਜੀ,
ਇਹ ਭਾਜੀ ਦੇ ਰਿਸ਼ਤੇਦਾਰ ਆ ਵੀਰ ਦੇ ਜਿਹਨਾਂ ਕੋ ਆਈ ਆ, ਇਹਨਾਂ ਸੱਜਣੀ ਆਪਣੇ ਰਿਸ਼ਤੇਦਾਰ ਖਾਸ ਹੀ ਇਹਨਾਂ ਦੇ, ਇਹਨਾਂ ਨੂੰ ਫੋਨ ਦੋ ਦਿਨ ਕਰਦੇ ਰਹੇ ਉਹ, ਇਹਨਾਂ ਦਾ ਟਾਈਮ ਨੂੰ ਨਹੀਂ ਲੱਗਾ ਥੋੜਾ ਕੁ, ਫਿਰ ਮੈਨੂੰ ਇਹਨੇ ਫੋਨ ਕੀਤਾ, ਜਾ ਸੋਨੂੰ ਮੱਝ ਲੈ ਲੈ ਜਾ ਕੇ ਰਿਸ਼ਤੇਦਾਰ ਕੋਲ।
ਠੀਕ ਹੈ, ਠੀਕ ਆ। ਅੱਛਾ ਜੀ, ਠੀਕ ਆ, ਠੀਕ ਆ। ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਆ।
ਆ ਜਾਓ ਭਾਜੀ।
ਆਜੋ ਭਾਜੀ।
ਹੋਰ ਜੱਗੇ ਵੀਰ ਜੀ, ਸੋਨੂੰ ਵੀ ਕਿੱਦਾਂ?
ਵਧੀਆ ਭਾਈ ਵਧੀਆ।
ਯਾਰ ਠੀਕ ਠਾਕ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਹੋਰ ਕਿਰਪਾ ਤੁਹਾਡੀ, ਤੁਸੀਂ ਸੁਣਾਓ?
ਕਿਰਪਾ ਹੀ ਚਾਹੀਦੀ ਮਹਾਰਾਜ ਦੀ।
ਹੋਰ ਠੀਕ ਠਾਕ ਪਰਿਵਾਰ?
ਵਧੀਆ ਵੀਰ, ਵਧੀਆ ਜੀ।
ਆਪਾਂ ਵੀਰਾਂ ਨੂੰ ਜਿਹੜੀ ਗੱਲ ਸੱਚ ਹੀ ਦੱਸਣੀ ਸਾਰੀ।
ਵਧੀਆ ਚਾਹੀਦਾ।
ਇਹ ਨਾ ਨਹੀਂ ਸੱਚ, ਮੈਂ ਯਾਰ ਸਿੱਧੀ ਗੱਲ ਦੱਸ ਦਿੰਦਾ, ਇਹ ਚ ਕਿਹੜਾ ਕੋਈ ਲੁਕਾ ਹੈ ਹਨਾ।
ਹਾਂ
ਮੈਂ ਐਡਰੈਸ ਦੇ ਦਾਂਗਾ।
ਹਾਂਜੀ ਹਾਂਜੀ।
ਹਾਂ
ਇਹ ਵੀਰ ਆਪਣੇ ਰਿਸ਼ਤੇਦਾਰਾਂ ਕੋਲ ਹੀ, ਤੇ ਉਹ ਆਪਣੇ ਭੈਣ ਹੋਣੀ ਭਾਜੀ ਨਹੀਂ ਬਾਹਰ ਚਲ ਗਏ ਆ।
ਠੀਕ ਹੈ ਜੀ। ਬਾਹਰ ਚੱਲ ਗਏ, ਠੀਕ ਆ।
ਠੀਕ ਆ।
ਹਾਂਜੀ।
ਹਾਂ, ਆਪਾਂ ਕੋਈ ਗਲਤ ਗੱਲ ਨਹੀਂ ਕਰਨੀ ਵੀ ਇੱਥੇ ਤੇ ਇੱਥੇ।
ਨਹੀਂ, ਬਿਲਕੁਲ ਬਿਲਕੁਲ ਸਿਆਣੀ ਗੱਲ ਆ ਜੀ।
ਹਾਂ।
ਠੀਕ ਆ। ਤੇ ਪਸ਼ੂ ਉਹਨਾਂ ਕੋਲ ਤਿੰਨ ਸੀ।
ਅੱਛਾ ਜੀ।
ਠੀਕ ਆ।
ਹਾਂਜੀ।
ਦੋ ਦਿਨ ਅੱਜ ਤੋਂ ਵੀਹ ਦਿਨ ਪਹਿਲਾਂ ਵੇਚਤੇ ਸੀ।
ਠੀਕ ਆ।
ਤੇ ਇਹ ਮੈਂ ਮੈਨੂੰ ਕਰਦੇ ਫੋਨ ਤੇ ਆਪਣਾ ਲੱਗਾ ਨਹੀਂ ਦੋ ਦਿਨ ਟਾਈਮ, ਪ੍ਰੋਗਰਾਮ ਵਿਆਹ ਵੀ ਹੋਈ।
ਠੀਕ ਆ ਜੀ।
ਮੈਂ ਸੋਨੂੰ ਵੀਰ ਨੂੰ ਕਿਹਾ ਜਾ ਜਾ ਕੇ ਮੈਂ ਲਾਇਆ, ਕਿਉਂਕਿ ਉਹਨਾਂ ਦੀ ਸੇਵਾ ਬੜੀ, ਇਹ ਗੱਲ 'ਚ ਨਹੀਂ ਕੋਈ ਹੈਗੀ।
ਠੀਕ ਹੈ, ਠੀਕ ਹੈ। ਸੇਵਾ ਸੇਵਾ ਨਹੀਂ, ਸੇਵਾ ਦੀਦੀ ਯਾਰ।
ਵੇਖੋ ਥਾਂ ਵੇਖੋ, ਲੱਗ ਕੈਮਰਾ ਕਰੋ।
ਤੇ ਜੱਗੇ ਵੀਰ ਸੂਏ ਸੁਣੀ ਤੀਸਰੇ ਯਾਰ ਕੀ।
ਆਹ ਵੇਖੋ, ਦੇਖੋ
ਅੱਛਾ ਜੀ।
ਠੀਕ ਆ।
ਦੇਖੋ ਜੱਗੇ ਵੀਰ,
ਠੀਕ ਆ।
ਤੇ ਮੈਂ ਨੇ ਦੁੱਧ ਭਰਿਆ ਜੇ ਬੱਚੇ ਨੂੰ ਛੱਡ ਕੇ ਅਠਾਰਾਂ ਕਿਲੋ,
ਆਹ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਜਵਾਕ ਨੂੰ ਛੱਡ ਕੇ ਅਠਾਰਾਂ ਲੀਟਰ ਚੋਂਦੇ ਰਹੇ ਆ।
ਅਠਾਰਾਂ ਕਿਲੋ ਮੰਨ ਲਓ ਦੁੱਧ ਭਰਿਆ ਜੇ।
ਅੱਛਾ ਜੀ।
ਇਹਦੀ ਮੇਰੇ ਹਿਸਾਬ ਨਾਲ ਸੌ ਪਰਸੈਂਟ ਪਿਛਲੇ ਸਾਲ ਸੂਈ ਦੀ ਵੀ ਹੈਗੀ ਆ ਵੀਡੀਓ, ਉਹ ਵੀ ਮੈਂ ਮੰਗਾ ਦਾਂਗਾ ਜੇ ਕਿਸੇ ਵੀਰ ਨੂੰ ਚਾਹੀਦੀ ਆ ਤੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਤੁਹਾਨੂੰ ਵੀ ਠੀਕ ਹੈ ਨਾ?
ਠੀਕ ਹੈ ਭਾਜੀ। ਆਹ ਵੇਖੋ, ਪਾਸ ਪੂਸਾ ਵੇਖੋ ਸਾਹਿਬ ਹੋਈ ਆ।
ਹਾਂ, ਆਪਾਂ ਮੰਗਾ ਦਾਂਗੇ ਉਹਨਾਂ ਕੋਲ।
ਠੀਕ ਹੈ, ਠੀਕ ਹੈ।
ਕੋਈ ਕਮੀ ਨਹੀਂ ਹੈਗੀ ਮੈਂ ਜੇ ਕਿਸੇ ਵੀ ਗੱਲ ਦੀ ਨਹੀਂ ਕਮੀ, ਕੋਈ ਕਮੀ ਥਣਾਂ ਦੀ ਪਿੱਛੇ ਦੀ ਹੋਵੇ ਤਾਂ ਮੈਨੂੰ ਵੀਰ ਪੁੱਛ ਲੇ।
ਠੀਕ ਹੈ ਜੀ।
ਤੇ ਦੁੱਧ ਜੇ ਕੋਈ ਵੀਰ ਪੱਧਰੀ ਸੇਵਾ ਕਰ ਲੂ ਤਾਂ ਵੀ ਸੋਲਾਂ ਸਤਾਰਾਂ ਕਿਲੋ ਦਊਗੀ, ਇਸੇ ਤੋਂ ਵੱਧ ਦਊਗੀ
ਠੀਕ ਹੈ ਜੀ, ਆਮ ਸੇਵਾ ਤੇ।
ਸੁਣਾ ਭਾਜੀ, ਹੁਣ ਗਾਂ ਗਰਮੀ ਆਉਣੀ ਤੁਹਾਨੂੰ ਪਤਾ।
ਵੀ। ਹਾਂ, ਤੇ ਬਾਕੀ ਚੁਆਈ ਜੱਗੇ ਵੀਰ ਇਹਦੀ ਮੰਨ ਲਓ ਵੀ ਹੱਦੋਂ ਹੀ ਵੱਧ ਆ।
ਅੱਛਾ ਜੀ।
ਇੰਨੀ ਪੋਲੀ ਵੀਰ ਜੀ, ਮੈਂ ਤਿੱਪੀ ਬਹੁਤੀ ਜ਼ਿਆਦੀ ਪੋਲੀ ਆ।
ਉਹਨਾਂ ਨਾ ਉਹਨਾਂ ਮਈਆਂ ਇਹ ਲਿਆਂਦੀਆਂ ਰਸਤਾ ਨੂੰ।
ਅੱਛਾ ਜੀ। ਠੀਕ ਹੈ, ਠੀਕ ਆ।
ਹਾਂ, ਜੋੜੀ ਮਈਆਂ ਦੀ ਲਿਆਂਦੀ ਸੀ, ਇੱਕ ਬੱਲੀ ਮੈਂ ਸੀ ਤੇ ਇੱਕ ਇਹ ਬੁਰੀ।
ਠੀਕ ਹੈ, ਨਹੀਂ ਚਲੋ ਚੰਗੀ ਹੈ ਕਰਮ ਵਾਲੀ। ਅੱਛਾ ਜੀ।
ਹਾਂ, ਬਾਕੀ ਵੇਖ ਆਪਾਂ ਨੂੰ ਝੂਠ ਬੋਲਣ ਦੀ ਕੀ ਲੋੜ ਆ, ਠੀਕ ਆ।
ਨਹੀਂ, ਜ਼ਰੂਰਤ ਹੀ ਕੋਈ ਨਹੀਂ।
ਜਿਸ ਤਰ੍ਹਾਂ ਆਈ ਸੋਨੂੰ ਵੀਰ ਨੂੰ ਆਪਾਂ ਕਿਹਾ ਜਾ ਜਾ ਕੇ ਮੈਂ ਲੱਲਾ ਸਵੇਰੇ, ਸੋਨੂੰ ਵੀਰ ਨੇ ਜਾ ਕੇ ਮੈਂ ਲੱਲੀ ਉਹ।
ਠੀਕ ਆ। ਅੱਛਾ ਜੀ।
ਹਾਂ, ਬਾਕੀ ਕਮੀ ਵਾਲੀ ਨਹੀਂ ਕੋਈ ਗੱਲ ਹੈਗੀ।
ਲਓ ਜੀ, ਪੰਡਾਂ ਪਾ ਜੂਗੀ ਕਰਮ ਵਾਲੀ, ਕਿੱਦਣ ਫੁੱਲ ਤਿਆਰ ਹੋ ਗਈ।
ਤੇ ਕੱਦ ਵੀ ਜੱਗੇ ਵੀਰ ਵੇਖ ਕਿੰਨਾ ਇਹਦਾ ਵਜਨ ਵੇਖ
ਕੱਦ
ਕਿਤੇ ਇਹ ਨਾ ਵੀਰ ਕੋਈ ਸੋਚੀ ਸਮਝਾਵੇ ਲੋ, ਪੂਰੀ
ਕਿੰਨਾ
ਨਹੀਂ, ਕੱਦ ਕਾਠ ਐਨ
ਵੱਡੀ ਜੇ।
ਵੱਡੀ ਆ।
ਕੋਠੇ ਜਿੱਡੀ ਆਪਾਂ ਕਹਿ ਸਕਦੇ।
ਕੋਈ ਵੀਰ ਇੱਥੇ ਆਣ ਕੇ ਵੇਖੇ ਕਿ ਨਹੀਂ, ਪਤਾ ਫੇਰ ਲੱਗਣਾ ਵੀ ਵਾਕਿਆ ਝੋਟੀ ਹੈਗੀ ਆ।
ਨਹੀਂ, ਇੱਥੇ ਆ ਕੇ ਹੋਊਗਾ। ਬਿਲਕੁਲ ਜੀ, ਇੱਥੇ ਕੋਈ ਆਊਗਾ ਭਰਾ ਦੇ ਵੀਡੀਓ ਦੇ ਨਾਲ ਵੀ ਡਬਲ ਦਿਖੂਗੀ।
ਹੂੰ, ਬਸ ਬਸ।
ਰਾਜੀ ਰੂਜੀ ਜਿਹੜੀ ਬਹੁਤ ਹੀ ਜ਼ਿਆਦਾ ਆ, ਚੱਡਾ ਤੁਸੀਂ ਵੇਖ ਸਕਦੇ ਜੇ।
ਤੇ ਸੋਨੂੰ ਵੀ ਦੱਸੋ ਮੁੱਲ।
ਮੋਰ ਤੇ ਭਾਈ ਜਿੱਦਾਂ ਮਰਜ਼ੀ ਮੰਨ ਲਓ, ਇੰਨੀ ਦੁੱਧ ਵਾਲੀ ਗਾਂ, ਗਰਮੀ ਹੁੰਦੀ, ਕਿਹੜਾ ਸਿਆਲ ਆ ਤੇ ਕਿਹੜਾ ਸਿਆਲ ਆਉਣ ਡਿਆ ਗਾਂ,
ਹੈ ਵੀ ਬੁਰੀ ਨੀਲੀ ਰਾਵੀ ਆ। ਹੂੰ,
ਹਾਂਜੀ।
ਪੋਲੀ ਇੰਨੀ ਜ਼ਿਆਦੀ ਆ, ਹੰਤੀ ਕੋਈ ਨਹੀਂ ਆ।
ਠੀਕ ਹੈ ਜੀ।
ਕੋਈ ਬਾਤ ਨਹੀਂ ਡੇਢ ਭਾਈ।
ਡੇਢ ਤੂੰ ਨਾ ਪੰਜ ਹਜ਼ਾਰ ਰੱਖ ਕੇ ਆਪੇ ਦੱਸ ਦੇ, ਹੁਣ ਪਤਾ ਤੇ ਚਲੋ ਮੈਨੂੰ ਵੀ ਹੈਗਾ ਆ, ਹਨਾ ਵੀ।
ਹਾਂ
ਹਾਂਜੀ ਹਾਂਜੀ।
ਹਾਂ, ਨਾ ਹੀ ਕਰ ਦਈਏ ਫਿਰ
ਹਾਂ ਨਾ ਹੀ ਹਾਂ ਨਾ ਹੀ।
ਹਾਂ, ਨਾ ਹੀ ਕਰ ਦਿਓ ਵੀ ਚਲੋ।
ਪੂਰੇ ਚਾਲੀ ਦੀ ਦੇ ਦਈਏ, ਇੱਕ ਚਾਲੀ ਦੀ
ਠੀਕ ਆ, ਬਿਲਕੁਲ ਸਹੀ ਆ ਵੀਰ। ਠੀਕ ਆ ਵੀਰ।
ਲਓ ਜੀ, ਇੱਕ ਚਾਲੀ ਦੀ
ਦੇ।
ਹਾਂ, ਕਿਉਂਕਿ ਆਪਾਂ ਨੂੰ ਪਤਾ ਹੈ ਜਿੰਨੇ ਦੀ ਮੈਂ ਆਈ ਆ।
ਬਾਈ ਕਹਿੰਦਾ ਕਿ ਦੇ ਦਿਆਂਗੇ।
ਠੀਕ ਆ, ਬਿਲਕੁਲ ਸਹੀ ਆ ਵੀ ਇਹਨੇ ਇਹ ਨਹੀਂ ਵੀ ਕੋਈ
ਠੀਕ ਹੈ, ਨਹੀਂ ਸ਼ੱਕ ਨਹੀਂ ਕੋਈ ਤੇ।
ਪਰ ਇਹਦੇ ਨਾਲ ਦੀਆਂ ਮੱਝਾਂ ਦੇ ਭਾਈ ਲੋਕਾਂ ਤਿੰਨ ਲੱਖ ਵੀ ਮੁੱਲ ਪਾਇਆ ਜੀ,
ਪਾਏ ਆ, ਨਹੀਂ ਸਹੀ ਇਹ
ਨਹੀਂ ਪਾਇਆ ਜੇ।
ਢਾਈ ਢਾਈ ਤਿੰਨ ਲੱਖ ਵੀ ਪਿਆ ਜੀ।
ਪਿਆ ਪਿਆ।
ਹਾਂ, ਪਾਇਆ ਪਾਇਆ
ਇਹ ਗੱਲਾਂ ਜੀ।
ਨਹੀਂ, ਇਹ ਗੱਲ ਸਹੀ ਆ।
ਇਹ ਵੀ।
ਪਰ ਭਾਜੀ ਚਵਾਈ ਲੱਗੀ
ਬਾਕੀ ਇੱਥੇ
ਪਰ
ਬਹੁਤੀ ਪੋਲੀ ਕੁੜੀ ਏ।
ਠੀਕ ਆ।
ਜੱਗੇ ਵੀਰ ਇੱਕ ਹੱਥ ਜੋੜ ਕੇ ਬੇਨਤੀ ਆ ਕਿ ਜੇ ਮੇਰੇ ਭਰਾ ਕਿਸੇ ਨੇ ਮੈਂ ਲੈਣੀ ਆ ਨਾ, ਇੱਕ ਵਾਰੀ ਇੱਥੇ ਆਣ ਕੇ ਜ਼ਰੂਰ ਵੇਖ ਕੇ ਜਾਵੇ,
ਹਾਂਜੀ। ਹਾਂਜੀ।
ਇੱਥੇ ਆਣ ਕੇ ਮੱਝ ਵੇਖੇ
ਇੱਥੇ ਦਰਸ਼ਨ ਕਰੇ। ਹਾਂਜੀ ਹਾਂਜੀ।
ਵੇਖ ਕੇ ਫੇਰ ਪਤਾ ਲੱਗਣਾ ਮੈਂ ਦਾ।
ਸਭ, ਉਹਦਾ ਮੋਟਰਸਾਈਕਲ ਤੇ ਆ ਜੇ ਭਾਵੇਂ ਗੱਡੀ ਤੇ ਆ ਜੇ,
ਚਲੋ ਆਪਾਂ ਇਹ ਨਹੀਂ ਕਹਿ ਸਕਦੇ ਵੀਡੀਓ 'ਚ ਵੱਡੀ ਜਾਂਦੀ ਆ ਕਿ ਛੋਟੀ ਜਾਂਦੀ ਆ।
ਇਹ ਨਹੀਂ ਆਂਦੇ ਲਾਗੇ ਆਣ ਕੇ ਮੱਝ ਤੇ ਆਵੇ,
ਹਾਂਜੀ ਹਾਂਜੀ।
ਹਾਂ, ਮੱਝ ਦੇ ਸਿਰ
ਠੀਕ ਹੈ ਜੀ।
ਆਣ ਕੇ ਤਿੱਪੇ, ਕੋਈ ਥਣਾ 'ਚ ਕੋਈ ਨਾੜ ਗਿਲਟੀ, ਕੋਈ ਫਾਲਟ ਹੋਵੇ,
ਤੇ ਆਣ ਕੇ ਮੱਝ ਦਾ ਪਤਾ ਕਰੇ। ਹਾਂ,
ਅੱਛਾ ਜੀ।
ਆਪਾਂ ਗੱਡੀ ਦਾ ਤੇਲ ਦਾ ਖਰਚਾ ਵੀ ਦੇਵਾਂਗੇ ਉਹਨੂੰ।
ਬਾਕੀ ਵਜਨ ਜੱਗੇ ਵੀਰ ਵਜਨ ਬਹੁਤ ਜ਼ਿਆਦਾ ਮੈਂ ਦਾ।
ਠੀਕ ਆ। ਵਜਨ ਬਹੁਤ ਜ਼ਿਆਦਾ, ਸਹੀ ਗੱਲ ਹੈ।
ਸੋਨੂੰ ਇੱਕ ਨਹੀਂ ਆਇਆ ਨੂੰ ਖੋਲ ਹਾਂ ਮੈਂ ਭਲਾ ਵੀਰ।
ਆਹ ਵੀਰ ਕੁਰਸੀਆਂ ਬਣਾ ਦੇ।
ਵੀਰ ਜੀ ਪਰੇ ਨੂੰ ਕਰਿਓ।
ਲਓ ਜੀ, ਕੱਦ ਵਜਨ ਜਿਹੜਾ ਫੁੱਲ ਆ ਤੇ ਪਿੱਠ ਪੂੜਾ ਬਹੁਤ ਹੀ ਚੌੜਾ ਲੱਗਾ ਕਰਮ ਵਾਲੀ ਨੂੰ। ਫੇਰ ਆਪਾਂ ਇੱਕ ਵਾਰ ਖੋਲ ਕੇ ਦਿਖਾ ਦਿੰਨੇ ਆ।
ਹਾਂ, ਠੀਕ ਆ ਵੀ ਫਿਰ ਭਰਿਆ ਭਰਾ।
ਇਹ ਨਹੀਂ ਕੋਈ ਉਦਾਂ ਦੀ। ਆ ਵੇਖੋ,
ਅੱਛਾ ਜੀ। ਲਓ ਜੀ, ਸਹਿ ਵੀ ਸੀਲ ਠੰਡੀ ਜੇ।
ਨਹੀਂ ਕੋਈ ਚੱਕਰ ਨਹੀਂ ਹੈਗਾ, ਨਵੀਂ ਤੀਜੇ ਸੂਏ ਸੂਣੀ ਆ।
ਆਹ ਵੇਖੋ, ਆਹ ਵੇਖੋ ਯਾਰ,
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਬਹੁਤ ਨਹੀਂ ਤੇ ਆਮ ਨਸਲ।
ਸਿੰਗੀ ਵੇਖ ਜੱਗੇ ਵੀਰ, ਸਿੰਗੀ ਵਿਖਾ ਤੇ ਵਜਨ ਵਿਖਾ ਤੂੰ।
ਠੀਕ ਹੈ। ਲਓ ਜੀ, ਰਿੰਗ ਸਿੰਗ ਲੱਗਾ ਪਿਆ ਜੇ ਕਰਮ ਵਾਲੀ ਨੂੰ।
ਵੇਖ ਜੱਗੇ ਵੀ।
ਕੱਦ ਕਾਠ ਜਿਹੜਾ ਫੁੱਲ ਆ ਤੇ ਪਿੰਡੇ ਦੇ ਨਾੜਾਂ ਪਹਿਲਾਂ ਵੀ ਆਪਾਂ ਤੁਹਾਨੂੰ ਕਿਹਾ ਸੀ।
ਭਾਜੀ, ਇਹ ਸਿਰਫ ਆਪਾਂ ਥੋੜਾ ਹੀ ਖਾਣ ਵਾਲੇ ਬੰਦੇ ਆ।
ਹਾਂ, ਨਹੀਂ ਨਹੀਂ, ਇਸ ਤਰ੍ਹਾਂ ਗੱਲ ਆ।
ਆਪਾਂ ਇਹ ਨਹੀਂ ਆ ਇੱਕਦਮ ਆਪਾਂ ਚੜਾਈ ਮਾਰੀ ਕਿਰਪਾ
ਹਾਂਜੀ ਹਾਂਜੀ
ਹਾਂ,
ਕਰ ਲਈਏ।
ਹਾਂਜੀ।
ਆਪਾਂ ਥੋੜਾ ਥੋੜਾ ਖਾਣ ਵਾਲੇ, ਕੋਈ ਹਜ਼ਾਰ ਦੋ ਹਜ਼ਾਰ ਵਾਲੇ
ਨਾਲੇ
ਨਹੀਂ, ਬਿਲਕੁਲ ਬਿਲਕੁਲ।
ਬੰਦੇ ਆ ਨਾ, ਆਪਾਂ ਜ਼ਿਆਦਾ ਹੀ ਆ।
ਜਰ ਜਰ ਕੇ ਚਾਹੀਦਾ ਵੀਰ, ਜਰ ਕੇ ਚਾਹੀਦਾ ਵਾ,
ਹਾਂਜੀ, ਚਾਹੀਦਾ ਵੀ ਇਦਾਂ ਹੀ ਆ ਭਾਜੀ।
ਬਸ
ਤੇ ਇਹਦੇ ਨਾਲ ਗਾਹਕ ਵੀ ਚਲੋ ਟਿਕਿਆ ਰਹਿੰਦਾ, ਪਤਾ
ਜ਼ਿਆਦਾ ਕਿਸੇ ਦਾ ਗੱਲ ਨਹੀਂ ਕਰਨਾ
ਠੀਕ ਆ ਰਹਿੰਦਾ।
ਕੀ ਚੱਕਰ ਆ। ਹਾਂਜੀ ਹਾਂਜੀ ਹਾਂਜੀ।
ਮਹੀਂ ਭਾਵੇਂ ਢਾਈ ਦੀ ਵੇਚ ਦਈਏ, ਭਾਵੇਂ ਸੂਵੇ ਤਿੰਨ ਦੀ ਵੇਚ ਦਈਏ।
ਵਿਕਦੀ ਆ।
ਠੀਕ ਆ, ਬਾਕੀ ਰੇਟ ਬਿਲਕੁਲ ਜਾਇਜ਼ ਹੈ।
ਜੱਗੇ ਉਹ ਤੇ ਸੋਨੂੰ ਉਹ ਅੱਧੀ ਝੋਟੀ ਸੀ ਕਾਲੀ, ਇਹਨੂੰ ਇੱਕ ਠਾੜ ਦੀ ਵਿਕੀ ਜਿਹੜੀ ਇਦਾਂ ਹੀ ਨਾ।
ਹਾਂ ਹਾਂ ਹਾਂ।
ਜੱਗੇ ਵੀਰ ਵੇਖ ਕਰੀ ਮੈਂ ਪੂਛ ਵੀ ਥੱਲੇ ਰੱਖ ਲਈ ਵੀਰ ਜੱਗੇ।
ਲਓ ਜੀ, ਰੇਟ ਬਿਲਕੁਲ ਵੀਰ ਨੇ ਨਾਰਮਲ ਪਾਤਾ ਵਾ। ਸਹੀ ਗੱਲ ਹੈ। ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੇ, ਬਾਕਮਾਲ ਆ ਕਰਮ ਵਾਲੀ ਦਾ।
ਵੇਖ ਵੇਖ ਚੱਡਾ ਵੇਖ ਆ ਵੇਖੋ ਇਹ ਭਾਜੀ ਕਿਤੇ।
ਇਹ ਇੱਥੋਂ ਜੱਗੇ ਮੇਰੀ ਗੱਲ ਸੁਣੋ, ਆਪਾਂ ਨੇ ਮੰਨ ਲਓ ਵੇਖੀ ਆ ਨਹੀਂ ਆਪਣੇ ਘਰੇ ਹੀ, ਇੱਥੋਂ ਤੱਕ ਆਉਂਦੀ ਬਣਦੀ ਤੇ ਬਹਿਣਾ ਔਖਾ ਹੋ ਜਾਂਦਾ ਹੁੰਦਾ।
ਘਰੇ ਆ, ਘਰੇ ਆ। ਲਓ ਜੀ, ਫੁੱਟ ਫੁੱਟ ਹੀ ਬਾਹਰ ਨੂੰ ਆਜੂਗੀ। ਅੱਛਾ ਜੀ।
ਹਾਂ,
ਭਾਜੀ ਦੁੱਧ ਦੇ ਲਾਗੇ ਜਾਂਦੇ ਵੀਰਾਂ ਦੇ ਲਾਉਣਾ ਵਾ।
ਠੀਕ ਆ।
ਲਾਗੇ ਸਿਰਫ ਤਿੰਨ ਦਿਨ ਪਹਿਲਾਂ ਦੁੱਧ ਲਾਉਂਦੀ ਜੀ।
ਅੱਛਾ ਜੀ।
ਹਾਂ, ਇਹ ਗੱਲ ਇਹਦੀ ਸਿਫਤ ਹੈ ਮੈਂ ਦੀ।
ਠੀਕ ਆ, ਠੀਕ ਆ।
ਹਾਂ, ਚਲੋ ਵੀਰ ਨੇ ਮੁੱਲ ਜਾਇਜ਼ ਬਿਲਕੁਲ ਹੀ ਪਾਇਆ ਜੀ ਇਹ ਤੈਨੂੰ।
ਲਓ ਜੀ, ਬਾਕੀ ਪੰਡਾਂ ਪਾ ਜੂਗੀ।
ਭਾਜੀ ਮੱਝ ਉਹਦਾ ਵੀਰ ਭਰਾ ਸਾਰੇ ਸਿਆਣੇ ਆ,
ਹੂੰ
ਹਾਂਜੀ ਹਾਂਜੀ।
ਆਪਾਂ ਵੀ ਅਸੀਂ ਸਿਆਣੇ, ਸੋਗੀ ਵੀ ਸਿਆਣੇ ਆ। ਮੱਝ ਢਾਈ ਲੱਖ ਦੀ ਉਹ ਤਾਂ ਹੀ
ਹੈਗੀ ਆ
ਨਹੀਂ, ਹੈਗੀ ਹੈਗੀ, ਸਹੀ ਗੱਲ ਹੈ। ਲਓ ਜੀ।
ਆਹੋ, ਜੇ ਕੋਈ ਚੰਗੇ ਅੱਡੇ ਤੇ ਬੱਧੀ ਹੋਵੇ ਜੇ
ਕਿਉਂਕਿ ਕਿਉਂ ਵੀਰ ਅੱਡਾ ਤੇਰਾ ਮਾੜਾ
ਹਾਂਜੀ ਹਾਂਜੀ।
ਆ ਲਾਗੇ ਮਾਰੋ, ਪਿੱਛੇ ਮਾਰੋ,
ਨਹੀਂ,
ਨਹੀਂ ਆ, ਕਹਿਣ ਤੋਂ ਨਹੀਂ।
ਥੱਲੇ ਲਿਆਓ,
ਚੰਗਾ ਵਾ ਅੱਡਾ, ਇਹ ਵੀ ਨਹੀਂ ਮਾੜਾ।
ਇੱਧਰ ਵੇਖੀ ਜੱਗੇ ਵੀਰ,
ਹਾਂਜੀ ਭਾਜੀ, ਹਾਂਜੀ ਹਾਂਜੀ।
ਥੋੜਾ ਲਾਗੇ ਲਿਆਓ ਸਹੀ। ਆ ਵੇਖੋ ਲਾਗੇ ਲਾਗੇ ਇਹ ਥੱਲੇ ਮਾਰ ਲੈ ਤੋ ਕੈਮਰਾ, ਵੇਖੋ ਥਣਾ ਥੁਣਾ ਮਾਰੋ।
ਇਹ ਬਾਅਦ ਚ ਵਿਖਾਉਣੇ, ਗੱਲ ਤੇ ਕਰ ਲੈਂਦੇ।
ਲਓ ਜੀ, ਲਾਗੇ ਤੋਂ ਚੈੱਕ ਕਰਾ ਦਿੰਦੇ ਆਪਾਂ। ਥਣ ਜਿਹੜਾ ਬਾਕਮਾਲ ਲੱਗਾ ਵਾ।
ਜੱਗੇ ਵੀਰ, ਇੱਕ ਇਹ ਵੀਰ ਕਹਿ ਦਿੰਦਾ ਘੜੀ ਮੁੜੀ ਚੰਗੇ ਅੱਡੇ ਤੇ ਬੱਧੀ ਹੋਵੇ, ਮੈਨੂੰ ਅਜੇ ਤੱਕ ਤੇ ਕੋਈ ਚੰਗਾ ਅੱਡਾ ਦਿਖਿਆ ਹੀ ਨਹੀਂ।
ਹਾਂਜੀ ਹਾਂਜੀ। ਨਹੀਂ, ਇਹ ਵੀ ਚੰਗਾ ਹੈ।
ਇੱਕ ਮਿੰਟ ਸੁਣਿਓ, ਤੇਰੇ ਅੱਡੇ ਨਾਲੋਂ ਚੰਗਾ ਮੇਰਾ ਵੀ ਨਹੀਂ ਹੈਗਾ, ਕਿਉਂਕਿ ਅਸੀਂ ਵੀ ਚਾਰ ਚਾਰ ਵਾਰੀ ਵੀਡੀਓ 'ਚ ਪਸ਼ੂ ਪਾਏ ਆ।
ਨਹੀਂ, ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ।
ਜਦੋਂ ਅੱਜ ਨਹੀਂ ਵਿਕੇ ਫੇਰ ਤੀਜੇ ਦਿਨ ਪਾਉਂਦੇ ਆ।
ਪਾਉਂਦੇ ਆ, ਸਹੀ।
ਸਵੇਰੇ ਵੀਡੀਓ ਆਪਾਂ ਕੱਲ ਪਾਈ ਸੀ
ਇੱਕ ਮਿੰਟ ਮੇਰੀ
ਹਾਂਜੀ ਹਾਂਜੀ।
ਤਿੰਨ ਵੀਡੀਓ
ਗੱਲ ਸੁਣ ਲਈ ਤੂੰ, ਇੱਕ ਮਿੰਟ ਮੇਰੀ ਸੁਣ ਲਈ ਤੂੰ। ਤੇ ਵੀਰ ਦੀ ਇਹ ਸਿਫਤ ਆ, ਜਿਹੜੀ ਵੀਡੀਓ 'ਚ ਅੱਜ ਪਸ਼ੂ ਪਿਆ ਉਹ ਰਹੂ ਨਹੀਂ ਹੈ।
ਹਾਂਜੀ। ਰਹੂ ਨਹੀਂ, ਸਹੀ ਗੱਲ ਆ।
ਇਹਦੇ
ਰੇਟ
ਅਸੀਂ ਇਹਨਾਂ ਰਹਿਣ ਦਿੱਤਾ ਹੀ ਆ।
ਨਾਲ ਦਾ ਅੱਡਾ ਫਿਰ ਕਿਹੜਾ ਜਿੱਥੇ ਗੁਰੂ ਰਾਮਦਾਸ ਦੀ ਐਡੀ ਕਿਰਪਾ ਏ।
ਨਹੀਂ, ਫੁੱਲ ਕਿਰਪਾ ਗੁਰੂ ਬਾਬੇ ਦੀਪ ਸਿੰਘ ਦੀ।
ਮਹਾਰਾਜ ਬਾਬੇ ਸ਼ਹੀਦਾਂ ਦੀ ਇੰਨੀ ਕਿਰਪਾ ਜੇ,
ਹਾਂ ਬਸ,
ਹਾਂਜੀ ਹਾਂਜੀ।
ਸਵੇਰੇ ਝੋਟੀਆਂ ਪਾਈਆਂ ਮਿੰਟ ਤੋਂ ਪਹਿਲੋਂ ਵੇਖੀਆਂ।
ਸਹੀ ਆ, ਸਹੀ ਆ।
ਫੇਰ ਆ ਗਿਆ ਉਧਰ ਮੜੇ ਇੱਕ ਰਾਤ ਪਿੱਛੋਂ ਪਿੱਛੋਂ ਮਾੜਾ ਕੈਮਰਾ ਮਾਰ ਕੇ ਵੇਖੋ, ਲੈਂਸ ਵਧੀਆ ਸਵੇਰ ਨੂੰ ਕੋਈ ਨਹੀਂ ਦੇਖਣੀ, ਫਿਰ
ਜੱਗੇ ਵਿਖਾ ਦੇ, ਮਾੜਾ ਜਿਹਾ ਮਾਰ ਕੇ ਵਿਖਾ ਦੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਫੇਰ ਨਹੀਂ ਦੇਖਣੀ ਦੂਰੋਂ ਦੂਰੋਂ ਮਾਰ ਦੋ।
ਨਹੀਂ ਨਹੀਂ ਮਾਰਦੇ ਜਿਹੜੀਆਂ ਛੋਟੀਆਂ ਯਾਰ,
ਆਹੋ, ਸਵੇਰ ਨੂੰ ਫੇਰ ਨਹੀਂ ਦੇਖਣੀ ਕੋਈ ਵੀ।
ਠੀਕ ਆ, ਠੀਕ ਆ। ਲਓ ਜੀ, ਆਹ ਸਾਰੇ ਬਾਈ ਦੇ ਸੇਲ ਹੋਏ ਆ
ਇਹ ਭਾਜੀ ਦੀਆਂ ਦੱਸ
ਆਹ ਵੇਖ ਲਓ, ਇਹ ਇੱਕ ਆ ਜੇ, ਇੱਕ ਆ ਜੇ, ਇੱਕ ਆ ਜੇ, ਇਹਦੇ
ਪਸ਼ੂ।
ਮਹੀਨੇ ਦੀ।
ਮਾਲ ਵੇਖ ਗਿਆ ਸਾਰਾ ਹੀ।
ਹਾਂਜੀ
ਅੱਛਾ ਜੀ।
ਆਹ ਗਾਂ ਇਹ ਅੱਠ ਸੱਤ ਦਿਨ, ਇਹਨੇ ਸੱਤ ਅੱਠ ਦਿਨ ਲਏ ਨੇ, ਇਹ ਛੇ ਸੱਤ ਦਿਨ ਲੈ ਜੂਗੀ।
ਠੀਕ ਹੈ, ਠੀਕ ਹੈ। ਇਹ ਗੱਭਣ।
ਆਹ ਢਿੱਲਾ ਢੁੱਲਾ ਸਾਰੀਆਂ ਨੇ ਭਰਨੀਆਂ, ਵੇਖੋ ਸਹੀ, ਸਾਰਾ ਬਹਾਨਾ ਭਰੂਗਾ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਜੀ, ਗੱਭਣ ਤਿਆਰ ਆ, ਹਫ਼ਤਾ ਕੁ ਲੈ ਜੂਗੀ।
ਇਹ ਗਾਂ ਇਹ ਵੀ ਅਠਾਰਾਂ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਵਾਲੀ ਆ, ਪਰ ਇਹ ਵੀਰ ਇਹਨਾਂ ਲੈ ਲਈਆਂ ਦੋਵੇਂ।
ਅੱਛਾ ਜੀ।
ਹਾਂ,
ਠੀਕ ਹੈ, ਠੀਕ ਹੈ, ਠੀਕ
ਆ ਵੀ ਇੱਕ ਦੋ ਤਿੰਨ, ਇਹਨਾਂ ਤਿੰਨੇ ਲੈ ਲਈਆਂ ਇਹ।
ਇਹ ਭਰਾ ਹੈ ਆਪਣਾ,
ਠੀਕ ਹੈ, ਠੀਕ ਹੈ।
ਹਾਂ,
ਹਾਂਜੀ ਹਾਂਜੀ।
ਇਹਨੂੰ ਮੈਂ ਕਿਹਾ ਵੀ ਦੇ ਦੇ, ਕਹਿੰਦਾ ਕੋਈ ਗੱਲ ਨਹੀਂ।
ਆ ਵੀ ਝੋਟੀ ਗੱਭਣ, ਇਹ ਵੀ ਲਈ ਇਹਨਾਂ ਦੇ।
ਝੋਟੀ ਵੇਖੋ ਕਿੱਡੀ ਚੰਗੀ।
ਠੀਕ ਹੈ ਜੀ।
ਹਾਂ, ਹੁਣ ਵੇਖ ਲਓ ਇੰਨੀਆਂ ਬੱਝੀਆਂ ਜੇ, ਕੱਲ ਨੂੰ ਇਹ ਨਜ਼ਰ ਨਹੀਂ ਆਉਣਗੀਆਂ ਕੋਈ ਵੀ।
ਲਓ ਬਾਈ ਜੀ, ਪਸ਼ੂ ਵੀਰ ਦੇ ਕੋਲ ਚੱਲ ਚੰਗ। ਹਾਂਜੀ ਹਾਂਜੀ।
ਸਹੀ ਗੱਲ ਆ,
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਆਹੋ,
ਬੜੀ ਕਿਰਪਾ ਮਹਾਰਾਜ ਦੀ।
ਨਹੀਂ, ਫੁੱਲ ਕਿਰਪਾ, ਫੁੱਲ ਕਿਰਪਾ।
ਮਾਰੇ ਬਾਬਾ ਸ਼ਹੀਦਾਂ ਬੜਾ ਦੇਣ ਜਾਏ।
ਲਓ ਵੀਰ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।